ਨਗਰ ਨਿਗਮ ਚੋਣਾਂ ਲੈ ਕੇ ਜਿੱਥੇ ਲਗਾਤਾਰ ਉਮੀਦਵਾਰਾਂ ਦੇ ਕਾਗਜ਼ ਫਾੜੇ ਜਾ ਰਹੇ ਨੇ, ਉੱਥੇ ਹੀ ਅੱਜ ਪਟਿਆਲਾ ਦੇ ਵਿੱਚ ਭਾਜਪਾ ਤੇ Akali Dal ਦੇ ਲੀਡਰਾਂ ਦੇ ਕਾਗਜ਼ ਫਾੜੇ ਗਏ ਨੇ ਤੇ ਕਾਂਗਰਸ ਵੱਲੋਂ ਵੀ ਕਈ ਇਲਜ਼ਾਮ ਲਗਾਏ ਗਏ ਨੇ। ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਦੀ ਪੁੱਤਰੀ ਨੇ ਜੈਇੰਦਰ ਕੌਰ ਬੀਬਾ ਵੱਲੋਂ ਕਈ ਇਲਜ਼ਾਮ ਲਗਾਏ ਗਏ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਉੱਤੇ। ਉਹਨਾਂ ਕਿਹਾ ਕਿ ਉਮੀਦਵਾਰਾਂ ਦੇ ਨਾਲ ਧੱਕਾ ਹੋ ਰਿਹਾ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਜੀਤਪਾਲ ਸਿੰਘ ਕੋਹਲੀ ਨੇ ਇਹਨਾਂ ਸਾਰਿਆਂ ਦਾ ਖੰਡਨ ਕੀਤਾ ਹੈ।
ਸਰਕਾਰ ਦਾ ਧੱਕਾ ਤਾਂ ਤੁਸੀਂ ਕਰ ਰਹੇ ਹੋ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ ਆਇਆ ਕਿ ਸ਼ਹਿਰ ਦੇ ਵਿੱਚ ਅਮਨ ਅਮਾਨ ਰਹੇ, ਅਸੀਂ ਆਪਸ ਵਿੱਚ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀਏ। 8 ਦਿਨ ਦਾ ਮੇਲਾ ਜੀ Elections ਦਾ, ਇਸ ਤੋਂ ਬਾਅਦ ਜਿਹੜਾ ਹੈਗਾ ਰਹਿਣਾ ਤਾਂ ਅਸੀਂ ਇੱਥੇ ਹੀ ਹੈ ਨਾ ਸ਼ਹਿਰ 'ਚ, ਇੱਕ ਦੂਜੇ ਦੇ ਸੁੱਖ ਦੁੱਖ 'ਚ ਜਾਣਾ ਹੀ ਹੈ ਨਾ।
ਨਹੀਂ ਲੱਗਦਾ ਤੁਹਾਨੂੰ ਵੀ ਪੁਲਿਸ ਦੀ ਨਾਕਾਮੀ ਹੈਗੀ ਹੈ ਵੀ ਜਿਹੜੇ ਗੁੰਡਾ ਅਨਸਰ ਅੰਦਰ ਆ ਗਏ ਜੀ,
ਐਮਐਲਏ ਸਾਹਿਬ,
ਸਰ, ਪੁਲਿਸ ਦੀ ਨਾਕਾਮੀ ਕਿਸ ਤਰ੍ਹਾਂ ਹੋ ਸਕਦੀ ਹੈ?
ਵੀ ਜਿਹੜੇ BJP ਦੇ ਤੁਸੀਂ
ਕੋਈ ਅਨਟੂਵਰਡ ਇਨਸੀਡੈਂਟ ਹੋਇਆ?
ਜਿਹੜੇ ਖੋਹ ਕੇ ਲੈ ਗਏ ਫਾਰਮ ਵੀ ਜੀ?
ਕੋਈ ਜਿਹੜਾ ਹੈਗਾ, ਇੱਕ ਮਿੰਟ, ਕੋਈ ਇਹਦੇ ਵਿੱਚ ਕੋਈ ਮਾਰ ਕਟਾਈ, ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ, ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ। ਬਾਈ ਐਂਡ ਲਾਰਜ ਪੀਸਫੁਲ ਰਿਹਾ ਸਾਰਾ ਕੁਝ। ਹਾਂ, ਜਿਹੜੀਆਂ ਇੱਕਾ ਦੁੱਕਾ ਇਨਸੀਡੈਂਟਸ ਹੋਏ ਨੇ, ਨਿੰਦਣਯੋਗ ਨੇ, ਉਹਨਾਂ ਦੇ ਖਿਲਾਫ ਮੈਂ ਹਦਾਇਤ ਕਰ ਦਿੱਤੀ ਹੈ। ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਜਿਹੜੇ ਬੰਦੇ ਵੀ ਕੈਪਚਰ ਹੁੰਦੇ ਨੇ ਉਹਦੇ ਵਿੱਚ, ਕੈਮਰਾ ਦੇ ਵਿੱਚ, ਵੀਡੀਓ ਦੇ ਵਿੱਚ, ਉਹਨਾਂ ਦੇ ਖਿਲਾਫ ਪਰਚਾ।
ਐਮਐਲਏ ਸਾਹਿਬ, ਕਾਂਗਰਸ ਨੇ ਇਲਜ਼ਾਮ ਲਾਇਆ ਕਿ ਸਾਡੇ ਵੱਲੋਂ ਇੱਕ ਵੀ ਜਿਹੜਾ ਫਾਰਮ ਅਜੇ ਤੱਕ ਨਹੀਂ ਭਰਿਆ ਜਾਣ ਦਿੱਤਾ ਗਿਆ। 3 ਵਜੇ ਤੱਕ ਅਸੀਂ ਡਿਊਟੀ ਕਰਦੇ ਰਹੇ, ਦੋ ਵਾਰੀ ਫਾਰਮ ਜਮ੍ਹਾਂ ਹੈ ਮੋਹਿਤ ਮਿੱਤਰਾ, ਉਹਦੇ ਵੀ ਨਹੀਂ ਫਾਰਮ ਭਰੇ ਗਏ।
ਮੈਂ ਇੱਕ ਗੱਲ ਤੁਹਾਨੂੰ ਦੱਸਾਂ ਜੀ, ਅੱਧੇ ਕਾਂਗਰਸੀ ਤਾਂ ਸਾਨੂੰ ਫੋਨ ਕਰਦੇ ਰਹੇ ਵੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ ਚਾਹੁੰਦੇ, ਸਾਨੂੰ ਤਾਂ ਧੱਕੇ ਨਾਲ ਨਾਮ ਪਾ ਰਹੇ ਨੇ, ਸਾਨੂੰ ਤਾਂ ਕਾਗਜ਼ ਵੀ ਨਹੀਂ ਭਰੇ, ਕਾਗਜ਼ ਵੀ ਆਪ ਭਰ ਕੇ ਸਾਡੇ ਦੇ ਰਹੇ ਨੇ।
ਜੀ। ਜੀ। ਜੀ।
ਸੋ ਜਿਹੜਾ ਬੰਦੇ ਦਾ ਇੰਟਰਸਟ ਹੀ ਨਹੀਂ ਹੈਗਾ, ਐਵੇਂ ਕਾਹਨੂੰ ਰੌਲਾ ਪਾਉਂਦੇ ਨੇ।
ਸੋ ਨਗਰ ਨਿਗਮ ਚੋਣਾਂ ਲੈ ਕੇ ਹੁਣ ਵੇਖਣਾ ਹੋਵੇਗਾ ਜਿੱਦਾਂ ਵਿਰੋਧੀ ਧਿਰ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰੀਆਂ ਨੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧੀ ਪਾਰਟੀਆਂ ਕੀ ਕਰਦੀਆਂ ਨੇ, ਕੋਰਟ ਦਾ ਰੁਖ ਕਰਦੀਆਂ ਨੇ ਜਾਂ ਹੋਰ ਕੀ ਕਰਦੀਆਂ ਨੇ, ਆਉਣ ਵਾਲਾ ਸਮਾਂ ਦੱਸੇਗਾ। ਨਗਰ ਨਿਗਮ ਚੋਣਾਂ ਲੈ ਕੇ ਜਿੱਥੇ ਲਗਾਤਾਰ ਉਮੀਦਵਾਰਾਂ ਦੇ ਕਾਗਜ਼ ਫਾੜੇ ਜਾ ਰਹੇ ਨੇ, ਉੱਥੇ ਹੀ ਅੱਜ ਪਟਿਆਲਾ ਦੇ ਵਿੱਚ ਭਾਜਪਾ ਤੇ Akali Dal ਦੇ ਲੀਡਰਾਂ ਦੇ ਕਾਗਜ਼ ਫਾੜੇ ਗਏ ਨੇ ਤੇ ਕਾਂਗਰਸ ਵੱਲੋਂ ਵੀ ਕਈ ਇਲਜ਼ਾਮ ਲਗਾਏ ਗਏ ਨੇ। ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਦੀ ਪੁੱਤਰੀ ਨੇ ਜੈਇੰਦਰ ਕੌਰ ਬੀਬਾ ਵੱਲੋਂ ਕਈ ਇਲਜ਼ਾਮ ਲਗਾਏ ਗਏ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਉੱਤੇ। ਉਹਨਾਂ ਕਿਹਾ ਕਿ ਉਮੀਦਵਾਰਾਂ ਦੇ ਨਾਲ ਧੱਕਾ ਹੋ ਰਿਹਾ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਜੀਤਪਾਲ ਸਿੰਘ ਕੋਹਲੀ ਨੇ ਇਹਨਾਂ ਸਾਰਿਆਂ ਦਾ ਖੰਡਨ ਕੀਤਾ ਹੈ।
ਸਰਕਾਰ ਦਾ ਧੱਕਾ ਤਾਂ ਤੁਸੀਂ ਕਰ ਰਹੇ ਹੋ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ ਆਇਆ ਕਿ ਸ਼ਹਿਰ ਦੇ ਵਿੱਚ ਅਮਨ ਅਮਾਨ ਰਹੇ, ਅਸੀਂ ਆਪਸ ਵਿੱਚ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀਏ। 8 ਦਿਨ ਦਾ ਮੇਲਾ ਜੀ Elections ਦਾ, ਇਸ ਤੋਂ ਬਾਅਦ ਜਿਹੜਾ ਹੈਗਾ ਰਹਿਣਾ ਤਾਂ ਅਸੀਂ ਇੱਥੇ ਹੀ ਹੈ ਨਾ ਸ਼ਹਿਰ 'ਚ, ਇੱਕ ਦੂਜੇ ਦੇ ਸੁੱਖ ਦੁੱਖ 'ਚ ਜਾਣਾ ਹੀ ਹੈ ਨਾ।
ਨਹੀਂ ਲੱਗਦਾ ਤੁਹਾਨੂੰ ਵੀ ਪੁਲਿਸ ਦੀ ਨਾਕਾਮੀ ਹੈਗੀ ਹੈ ਵੀ ਜਿਹੜੇ ਗੁੰਡਾ ਅਨਸਰ ਅੰਦਰ ਆ ਗਏ ਜੀ,
ਐਮਐਲਏ ਸਾਹਿਬ।
ਸਰ, ਪੁਲਿਸ ਦੀ ਨਾਕਾਮੀ ਕਿਸ ਤਰ੍ਹਾਂ ਹੋ ਸਕਦੀ ਹੈ?
ਵੀ ਜਿਹੜੇ BJP ਦੇ ਤੁਸੀਂ
ਕੋਈ ਅਨਟੂਵਰਡ ਇਨਸੀਡੈਂਟ ਹੋਇਆ?
ਜਿਹੜੇ ਖੋਹ ਕੇ ਲੈ ਗਏ ਫਾਰਮ ਵੀ ਜੀ?
ਕੋਈ ਜਿਹੜਾ ਹੈਗਾ, ਇੱਕ ਮਿੰਟ, ਕੋਈ ਇਹਦੇ ਵਿੱਚ ਕੋਈ ਮਾਰ ਕਟਾਈ, ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ, ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ। ਬਾਈ ਐਂਡ ਲਾਰਜ ਪੀਸਫੁਲ ਰਿਹਾ ਸਾਰਾ ਕੁਝ। ਹਾਂ, ਜਿਹੜੀਆਂ ਇੱਕਾ ਦੁੱਕਾ ਇਨਸੀਡੈਂਟਸ ਹੋਏ ਨੇ, ਨਿੰਦਣਯੋਗ ਨੇ, ਉਹਨਾਂ ਦੇ ਖਿਲਾਫ ਮੈਂ ਹਦਾਇਤ ਕਰ ਦਿੱਤੀ ਹੈ। ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਜਿਹੜੇ ਬੰਦੇ ਵੀ ਕੈਪਚਰ ਹੁੰਦੇ ਨੇ ਉਹਦੇ ਵਿੱਚ, ਕੈਮਰਾ ਦੇ ਵਿੱਚ, ਵੀਡੀਓ ਦੇ ਵਿੱਚ, ਉਹਨਾਂ ਦੇ ਖਿਲਾਫ ਪਰਚਾ।
ਐਮਐਲਏ ਸਾਹਿਬ, ਕਾਂਗਰਸ ਨੇ ਇਲਜ਼ਾਮ ਲਾਇਆ ਕਿ ਸਾਡੇ ਵੱਲੋਂ ਇੱਕ ਵੀ ਜਿਹੜਾ ਫਾਰਮ ਅਜੇ ਤੱਕ ਨਹੀਂ ਭਰਿਆ ਜਾਣ ਦਿੱਤਾ ਗਿਆ। 3 ਵਜੇ ਤੱਕ ਅਸੀਂ ਡਿਊਟੀ ਕਰਦੇ ਰਹੇ, ਦੋ ਵਾਰੀ ਫਾਰਮ ਜਮ੍ਹਾਂ ਹੈ ਮੋਹਿਤ ਮਿੱਤਰਾ, ਉਹਦੇ ਵੀ ਨਹੀਂ ਫਾਰਮ ਭਰੇ ਗਏ।
ਮੈਂ ਇੱਕ ਗੱਲ ਤੁਹਾਨੂੰ ਦੱਸਾਂ ਜੀ, ਅੱਧੇ ਕਾਂਗਰਸੀ ਤਾਂ ਸਾਨੂੰ ਫੋਨ ਕਰਦੇ ਰਹੇ ਵੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ ਚਾਹੁੰਦੇ, ਨਾਮ ਪਾ ਰਹੇ ਨੇ, ਸਾਨੂੰ ਤਾਂ ਕਾਗਜ਼ ਵੀ ਨਹੀਂ ਭਰੇ, ਕਾਗਜ਼ ਵੀ ਆਪ ਭਰ ਕੇ ਸਾਡੇ ਦੇ ਰਹੇ ਨੇ।
ਸਾਨੂੰ ਤਾਂ ਧੱਕੇ ਨਾਲ
ਸੋ ਜਿਹੜਾ ਬੰਦੇ ਦਾ ਇੰਟਰਸਟ ਹੀ ਨਹੀਂ ਹੈਗਾ, ਉਹ ਐਵੇਂ ਕਾਹਨੂੰ ਰੌਲਾ ਪਾਉਂਦੇ ਨੇ।
ਸੋ ਨਗਰ ਨਿਗਮ ਚੋਣਾਂ ਲੈ ਕੇ ਹੁਣ ਵੇਖਣਾ ਹੋਵੇਗਾ ਜਿੱਦਾਂ ਵਿਰੋਧੀ ਧਿਰ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰੀਆਂ ਨੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧੀ ਪਾਰਟੀਆਂ ਕੀ ਕਰਦੀਆਂ ਨੇ, ਕੋਰਟ ਦਾ ਰੁਖ ਕਰਦੀਆਂ ਨੇ ਜਾਂ ਹੋਰ ਕੀ ਕਰਦੀਆਂ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।